बिस्मिल्लाहिर्रहमानिर्रहीम। Sufi Abbas Official में खुश आमदीद। क्या हाल है ਵੀਵਰ? ਠੀਕ ਠਾਕ ਹੋ? ਖੁਸ਼ ਰਾਜ਼ੀ ਹੋ? ਭਾਈ ਯਾਰ, ਇਹਨਾਂ ਸਬਜ਼ੀ ਦਾ ਕੰਮ ਕਿੰਨੇ ਸਾਲਾਂ ਦਾ ਕਰਦੇ ਨੇ। ਪਹਿਲਾਂ ਨੇ ਮੂਲੀਆਂ ਲਾਈਆਂ ਨੇ, ਇਹਨਾਂ ਕੋਲ ਮਾਲੂਮਾਤ ਲੈਂਦੇ ਆ। ਮੂਲੀਆਂ ਕਿੰਨੀ ਦੇਰ ਚ ਤਿਆਰ ਹੁੰਦੀਆਂ ਨੇ, ਕਿਸ ਤਰ੍ਹਾਂ ਪੈਲੀ ਨੂੰ ਤਿਆਰ ਕਰਦੇ ਨੇ, ਇਹ ਤੇ ਕਿਹੜੀ ਕਿਹੜੀ ਬਿਮਾਰੀ ਅਟੈਕ ਕਰਦੀ ਹੈ ਔਰ ਕਿਵੇਂ ਸਪਰੇਵਾਂ ਕਰਕੇ ਉਹਨੂੰ ਕਵਰ ਕਰਦੇ ਨੇ। ਅਸਲਾਮ ਵਾਲੇਕਮ ਜੀ।
ਵਾਲੇਕੁਮ ਸਲਾਮ।
ਭਾਈ, ਕੀ ਹਾਲ ਹੈ?
ਠੀਕ ਹੈ ਸੂਫੀ ਸਾਹਿਬ, ਤੁਸੀਂ ਸੁਣਾਓ?
ਠੀਕ ਠਾਕ ਹੋ? ਆਪਣਾ ਤੇ ਆਪਣੇ ਇਲਾਕੇ ਦਾ ਲੋਕੇਸ਼ਨ ਤੇ ਦੱਸ ਦਿਓ।
ਅੱਲਾ ਦਾ ਸ਼ੁਕਰ। ਸਾਡਾ ਪਿੰਡ ਗਰੋਟੀਆਂ ਖੁਰਦ ਹੈ, ਤਹਿਸੀਲ ਡਸਕਾ, ਜ਼ਿਲ੍ਹਾ ਸਿਆਲਕੋਟ।
ਜੀ, ਆਪਣਾ ਨਾਮ ਵੀ ਦੱਸ ਦਿਓ।
ਅਜ਼ਮਤ ਇਕਬਾਲ ਮੇਰਾ ਨਾਮ ਹੈ।
ਠੀਕ ਹੋ ਗਿਆ। ਤੇ ਕਿੰਨਾ ਅਰਸਾ ਹੋ ਗਿਆ ਤੁਹਾਨੂੰ ਸਬਜ਼ੀ ਦਾ ਕੰਮ ਕਰਦੇ ਆ?
ਇਹ ਕੋਈ 27 28 ਸਾਲ ਹੋ ਗਏ ਨੇ ਤਕਰੀਬਨ।
ਮਾਸ਼ਾਅੱਲਾ। ਜਿਹੜੀਆਂ ਮੂਲੀਆਂ ਨੇ, ਇਹਦਾ ਲਾਉਣ ਦਾ ਮੌਸਮ ਕੀ ਹੁੰਦਾ ਔਰ ਇਹਦੀ ਜ਼ਮੀਨ ਦੀ ਤਿਆਰੀ ਕਿਸ ਤਰ੍ਹਾਂ ਕਰਦੇ ਹੋ?
ਇਹ ਤਕਰੀਬਨ ਅਗਸਤ ਦੇ ਫੌਰਨ ਅੱਧ ਤੋਂ ਬਾਅਦ ਜਿਹੜਾ ਨਾ ਇਹਦੀ ਤਿਆਰੀ ਸ਼ੁਰੂ ਕਰ ਲਈਦੀ ਹੈ।
ਹਾਂਜੀ।
ਮੌਸਮ ਤੇ ਡਿਪੈਂਡ ਹੈ, ਅਗਰ ਅੱਲਾਹ ਪਾਕ ਉਤੋਂ ਮੌਸਮ ਸਹੀ ਰੱਖੇ ਤੇ ਅੱਧ ਅਗਸਤ ਤੋਂ ਬਾਅਦ ਜਿਹੜਾ ਲਗਾਣੀ ਸ਼ੁਰੂ ਕਰਨੀ ਚਾਹੀਦੀ।
ਜੀ।
ਤੇ ਅਸਾਂ ਇਹ ਜਿਹੜੀਆਂ ਨੇ 28 ਤੋਂ 29 ਅਗਸਤ ਤੁਹਾਨੂੰ ਹੋ ਗਈ ਹੈ ਜੋ ਅਸਾਂ ਲਾਈਆਂ ਨੇ ਬਾਰਿਸ਼ੀ ਮੌਸਮ।
ਜੀ, ਠੀਕ
ਹੁਣ ਸਾਡੀ ਤਕਰੀਬਨ ਇੱਕ ਮਾਹ ਦੀ ਹੋ ਗਏ ਨੇ, ਇੱਕ ਮਾਹ ਬਾਅਦ ਇਨਸ਼ਾਅੱਲਾ ਤਿਆਰ ਹੋ ਜਾਣੀਆਂ ਨੇ।
ਠੀਕ ਹੋ ਗਿਆ। ਮੂਲੀਆਂ ਜਿਹੜੀਆਂ ਨੇ ਖੇਲਾਂ ਕੱਢ ਕੇ ਲਾਣੀਆਂ ਚਾਹੀਦੀਆਂ ਨੇ ਕਿ ਛੱਟਾ ਦੇ ਕੇ?
ਨਹੀਂ ਨਹੀਂ ਨਹੀਂ, ਛੱਟੇ ਦੇ ਉੱਤੇ ਤੇ ਤਿਆਰ ਹੀ ਹੁੰਦੀ ਹੈ ਜਿਹਦਾ ਕੋਈ ਖੇਲਾਂ ਨਾ ਬਣਾਈਏ।
ਜੀ।
ਕਿ ਤੇ ਖੇਲ ਦੇ ਉਤਲੇ ਸਿਰੇ ਉੱਤੇ ਮੂਲੀ ਲਾਣੀ ਚਾਹੀਦੀ।
ਇਹ ਕਦ ਨਾ ਖੇਲਾਂ ਕੱਢਦੇ ਤੇ ਕਿੱਲੇ ਦੇ ਵਿੱਚ ਕਿੰਨੀਆਂ ਖੇਲਾਂ ਨਿਕਲਦੀਆਂ ਨੇ?
ਇਹ ਕਿੱਲੇ ਦੇ ਵਿੱਚ ਤਕਰੀਬਨ 100 ਖੇਲ ਨਿਕਲਦੀ ਹੈ ਤੇ ਇੱਕ ਚੱਪਾ ਹਟਾ ਹਟਾ ਕੇ ਉਹਦੇ ਮੁਤਾਬਕ ਬੀਜ ਲਾਈ ਜਾਈਦਾ।
ਕਿਸ ਤਰ੍ਹਾਂ ਚੂੰਡੀਆਂ ਨਾਲ ਲਾਉਂਦੇ ਹੋ?
ਹਾਂਜੀ, ਚੁੰਡੀਆਂ ਨਾਲ ਇੱਕ ਇੱਕ ਦਾਣਾ ਜਿਹੜਾ।
ਠੀਕ ਹੋ ਗਿਆ। ਤੇ ਮੂਲੀਆਂ ਲਾਉਣ ਵਾਸਤੇ ਜ਼ਮੀਨ ਬਿਹਤਰ ਜਿਹੜੀ ਕਿਹੜੀ, ਮੈਰਾ ਹੈ ਕਿ ਰੋਹੀ ਹੈ?
ਮਹਿਰਾ ਸਭ ਤੋਂ ਬੈਸਟ ਇਹਦੇ ਵਾਸਤੇ।
ਠੀਕ ਹੈ। ਤੇ ਮੂਲੀ ਦੀ ਇਹਦੀ ਲੈਂਥ ਕਿੰਨੀ ਕੁ ਹੋ ਜਾਂਦੀ ਹੈ?
ਇਹ ਤਕਰੀਬਨ ਫੁੱਟ ਤੋਂ ਉੱਤੇ ਹੋਈ ਜਾਂਦੀ ਹੈ।
ਫੁੱਟ ਤੋਂ ਉੱਤੇ। ਕਿਹੜਾ ਬੀਜ ਤੁਸੀਂ ਲਾਇਆ ਹੈ ਮੂਲੀਆਂ ਦਾ?
ਇਹ ਅਸੀਂ ਗੁਜਰਾਂਵਾਲੇ ਮਦੀਨਾ ਸੀਡ ਵਾਲਿਆਂ ਕੋਲ ਬੀਜ ਲਿਆ।
ਅੱਗੇ ਵੀ ਇਸਤੇਮਾਲ ਕਰਦੇ ਰਹੇ ਹੋ?
ਇਹ ਉਹਨਾਂ ਕੋਲੋਂ ਅਕਸਰ ਬੀਜ ਉਹਨਾਂ ਕੋਲ ਜ਼ਿਆਦਾਤਰ ਲੈਣੇ ਪਿਆ।
ਠੀਕ ਹੈ। ਤੇ ਕਿੰਨੇ ਚਿਰ ਦੀ ਫਸਲ ਹੁੰਦੀ ਹੈ?
ਇਹ 2 ਮਾਹ ਚ ਇਨਸ਼ਾਅੱਲਾ ਤਿਆਰ ਹੋ ਜਾਏਗੀ।
ਉਸ ਤੋਂ ਬਾਅਦ ਲੈਣੀ ਸ਼ੁਰੂ ਹੋ ਜਾਏਗੀ?
ਹਾਂਜੀ।
ਕਿੰਨੀ ਦੇਰ ਤੱਕ ਲੈਂਦੀ ਰਹਿੰਦੀ ਹੈ?
ਇਹ ਜਿਹੜੀ ਜਿਹੜੀ ਤਿਆਰ ਹੁੰਦੀ ਜਾਏਗੀ, ਇੱਕ ਟੱਕ ਤੋਂ ਹੀ ਪੁੱਟਣੀ ਸ਼ੁਰੂ ਕਰਦੇ ਜਾਵਾਂਗੇ।
ਜਿਹੜੀਆਂ ਛੋਟੀਆਂ ਨੇ?
ਹਾਂਜੀ, ਉਹ ਛੋੜ ਦਿਆਂਗੇ ਤੇ ਜਿਹੜੀ ਲੰਮੋ ਤਿਆਰ ਨੇ ਉਹ ਨਾਲ ਨਾਲ ਪੁੱਟ ਕੇ, ਧੋ ਕੇ ਉਹਨਾਂ ਨੂੰ ਤੇ ਗੱਠੇ ਬੰਨ੍ਹ ਕੇ ਮੰਡੀ ਲੈ ਕੇ ਜਾਣਾ।
ਠੀਕ ਹੋ ਗਿਆ। ਤੇ ਜਿਸ ਟਾਈਮ ਲਾਈਆਂ ਨੇ, ਇਹ ਦਵਾਈ ਕਿਹੜੀ ਇਸਤੇਮਾਲ, ਖਾਦ ਕਿਹੜੀ ਪਾਈ ਹੈ?
ਪਹਿਲੇ ਸਭ ਤੋਂ ਇਹਦੀ ਤਿਆਰੀ ਦੇ ਦੌਰਾਨ ਸੁਹਾਗਾ ਮਾਰ ਕੇ, ਜ਼ਮੀਨ ਤਿਆਰ ਕਰਕੇ, ਫਿਰ ਡੀਏਪੀ ਦਾ ਛੱਟਾ ਦੇ ਕੇ ਫਿਰ ਅਸਾਂ ਖੇਲਾਂ ਬਣਾਈਆਂ ਨੇ।
ਹਾਂਜੀ। ਜੀ।
ਖੇਲਾਂ ਤੋਂ ਬਾਅਦ ਅਸੀਂ ਇਹਦੇ ਖਾਲ ਸ਼ਾਲ ਤਿਆਰ ਕਰਕੇ ਤੇ ਫਿਰ ਅਸਾਂ ਬੀਜ ਲਗਾਇਆ।
ਨਹੀਂ, ਥੱਲੇ ਖਾਦ ਕਿਹੜੀ ਪਾਈ ਇਹਨੂੰ?
ਡੀਏਪੀ।
ਕਿੰਨੇ ਕਿੰਨੇ ਕਿੱਲੇ ਨੂੰ ਪਾਈ ਹੈ?
ਇਹਨਾਂ ਨੂੰ ਤਾਂ ਇੱਕ ਬੋਰੀ ਵੀ ਚੱਲ ਜਾਂਦੀ ਹੈ, ਇੱਕ ਤਾਂ ਦੋ ਬੋਰੀ ਹੋਣੀ ਚਾਹੀਦੀ ਹੈ ਇਹਨਾਂ ਵਾਸਤੇ ਕਮ ਬੇਸ਼।
ਤੇ ਬਾਅਦ ਚ ਜਿੰਨੇ ਪਾਣੀ ਲੱਗਦੇ ਨੇ, ਉੱਤੇ ਵੀ ਪਾਣੀ ਪੈਂਦੇ ਹੈ?
ਹਾਂ, ਉੱਤੇ ਵੀ ਪਾਣੀ ਪਏਗੀ।
ਠੀਕ ਹੋ ਗਿਆ। ਕਿੰਨੇ ਪਾਣੀ ਲੱਗਦੇ ਨੇ ਟੋਟਲ ਇਹਨੂੰ?
ਇਹਨੂੰ ਪਾਣੀ ਹੈ, ਗਰਮੀ ਜ਼ਿਆਦਾ ਹੈ, ਚੌਥੇ ਪੰਜਵੇਂ ਦਿਨ ਪਾਣੀ ਲੱਗ ਜਾਂਦਾ।
ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਲਾਇਆ? ਅੱਜ ਮਾਸ਼ਾਅੱਲਾ ਥੱਲੇ ਫਲ ਲੱਗਾ ਤੁਹਾਡਾ।
ਇਹ ਹਾਂਜੀ, ਇਹ ਤਕਰੀਬਨ 29 ਤਰੀਕ ਨੂੰ ਲਗਾਏ ਇਹ ਆਹ ਜ਼ਮੀਨ ਦੇ, ਅੱਜ ਤਕਰੀਬਨ 27 ਤਰੀਕ ਹੋ ਗਈ ਹੈ।
ਹਾਂਜੀ, 27 ਅੱਜ ਮਹੀਨਾ ਉੱਤੇ।
ਹਾਂਜੀ, ਇੱਕ ਮਹੀਨੇ ਦੇ ਕਰੀਬ ਹੋ ਗਈ ਇਨਸ਼ਾਅੱਲਾ।
ਹਾਂ, ਤੁਹਾਡਾ ਅੱਧ ਤੱਕ ਜਿਹੜਾ ਨਾ ਪਹੁੰਚ ਗਈਆਂ ਨੇ, 60 ਦਿਨ ਤੱਕ ਤਿਆਰ ਹੋ ਜਾਣਗੀਆਂ।
ਪਹੁੰਚ ਗਈਆਂ ਨੇ ਇਨਸ਼ਾਅੱਲਾ।
60 ਤੋਂ ਪਹਿਲੇ ਹੀ ਤਿਆਰ ਹੋ ਜਾਣਗੀਆਂ, ਜਿੰਨੀ ਕੁ ਥੱਲੇ ਲੈਂਥ ਤਿਆਰ ਹੋਈ ਹੈ ਨਾ।
ਹਾਂਜੀ।
ਇਹ 60 ਤੋਂ ਪਹਿਲੇ ਹੀ ਤਿਆਰ ਹੋ ਜਾਣਗੀਆਂ।
ਤੇ ਇਹਦੇ ਤੇ ਬਿਮਾਰੀ ਕਿਹੜੀ ਕਿਹੜੀ ਅਟੈਕ ਕਰਦੀ ਹੈ?
ਇਹ ਜ਼ਿਆਦਾਤਰ ਸੁੰਡੀ ਸਾਂਡੀ ਉੱਤੇ ਹਮਲਾ ਕਰਦੀ ਹੈ ਇਹਨਾਂ ਦਿਨਾਂ ਵਿੱਚ, ਗਰਮੀ ਬਹੁਤ ਜ਼ਿਆਦਾ ਹੁੰਦੀ ਹੈ।
ਪੱਤਰਾਂ ਨੂੰ?
ਹਾਂਜੀ।
ਆਹ ਵਿੱਚ ਵਿੱਚ ਪੱਤਰ ਵੇਖੇ ਖਾਦੇ ਗਏ ਨੇ, ਤੇ ਉਹਦਾ ਕਿਵੇਂ ਸੱਦੇਬਾਬ ਕਰਦੇ ਹੋ?
ਉਹਦਾ ਫਿਰ ਕੋਰਾਜਿਨ FMC ਦੀ ਜਾਂ ਐਮਾਮੈਕਟਨ।
ਹਾਂਜੀ।
ਇਹ ਦੋ ਜ਼ਹਿਰ ਇਸਤੇਮਾਲ ਕਰੀਦੇ।
ਕਿਵੇਂ, ਟੈਂਕੀ ਚ ਪਾ ਕੇ ਸਪਰੇਅ ਕਰਦੇ ਹੋ?
ਟੈਂਕੀ 'ਚ ਪਾ ਕੇ।
ਇਹਦਾ ਕੋਈ ਉਹ ਜਿਹੜਾ ਪਾਣੀ ਖਾਲ ਚ ਪਾ ਕੇ ਪਾਉਂਦੇ ਨੇ, ਉਹ ਤਾਂ ਨਹੀਂ ਕਰਦੇ?
ਨਹੀਂ ਨਹੀਂ, ਇਹਨੂੰ ਫਲੱਡ ਜ਼ਿਆਦਾਤਰ ਡਰਮ 'ਚ ਹੀ ਕਰਨਾ, ਉਸ ਤਰ੍ਹਾਂ ਛੱਟਾ ਨਹੀਂ ਹੁੰਦਾ ਇਹ ਤੇ।
ਨਹੀਂ, ਸਪਰੇਅ ਤਾਂ ਉੱਪਰ ਹੁੰਦੀ ਹੈ ਨਾ?
ਸਪਰੇਅ ਉੱਤੇ ਹੋਏਗੀ।
ਫਲੱਡ ਜਿਹੜਾ ਉਹ ਡਰਮ ਨਾਲ ਕਰਨਾ।
ਡਰਮ ਨਾਲ ਕਰਾਂਗੇ।
ਠੀਕ ਹੋ ਗਿਆ। ਕਿੰਨਾ ਖਰਚਾ ਆ ਗਿਆ ਤਕਰੀਬਨ ਤੁਹਾਡਾ? ਤੇ 2 ਕਿੱਲੇ ਲਾਈ ਹੈ, ਕਿੱਲੇ ਤੇ ਕਿੰਨਾ ਖਰਚਾ ਹੁੰਦਾ?
ਇਹ ਤਕਰੀਬਨ 13-14 ਹਜ਼ਾਰ ਦਾ ਇੱਕ ਕਿੱਲੇ ਤੇ ਬੀਜ ਲੱਗਦਾ। ਹਾਂਜੀ।
ਬਾਕੀ ਵਹਾਈ ਦਾ ਜਿਹੜੀਆਂ ਖੈਲਾਂ ਖੂਲਾਂ ਕਢਾਈਆਂ, ਖਾਦਾਂ?
ਹਾਂਜੀ, ਉਹ ਅਲੱਗਾ ਨੇ।
ਗੋਡੀ ਵਗੈਰਾ ਤਾਂ ਨਹੀਂ ਹੁੰਦੀ ਇਹਨੂੰ?
ਗੋਡੀ ਵੀ ਕਰਨੀ ਪੈ ਜਾਂਦੀ ਹੈ ਅਗਰ ਜੜੀ ਬੂਟੀਆਂ ਉਗ ਜਾਂਦੇ। ਬਹਰਹਾਲ ਇਹਦੇ ਤੇ ਆਹ ਡੁਵਾਲ ਗੋਲਡ ਦੀ ਸਪਰੇਅ ਕਰਵਾਈ।
ਹਾਂਜੀ।
ਤੇ ਉਹਦੀ ਵਜ੍ਹਾ ਤੋਂ ਨਦੀਨ ਜਿਹੜਾ ਕਮ ਹੋ ਗਿਆ।
ਨਾ ਕਿ ਅਗਰ ਗੋਡੀ ਇਹਨੂੰ ਹੋਏ ਵੀ ਤੇ ਉੱਤੇ ਲੱਗੀ ਇਹਦੀਆਂ ਵਿੱਚੋਂ ਕਰਨੀ ਪੈਗੀ?
ਹਾਂਜੀ, ਵਿੱਚ, ਹਾਂਜੀ, ਸਾਈਡਾਂ ਜਿਹੜੀਆਂ ਸਾਫ਼ ਕਰਨੀ ਪੈਂਦੀਆਂ।
ਪੈਲੀ ਤੁਹਾਡੀ ਆਪਣੀ ਕਿ ਠੇਕੇ ਤੇ ਲਈ ਹੈ?
ਇਹ ਸਭ ਠੇਕੇ ਤੇ ਹੀ।
ਕਿੰਨਾ ਠੇਕਾ ਚੱਲਦਾ ਪਿਆ?
ਠੇਕਾ ਤੇ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ 1.5 ਲੱਖ ਦੇ ਅੱਗੇ ਪਿੱਛੇ ਠੇਕਾ ਹੈ।
6 ਮਹੀਨੇ ਠੇਕਾ ਤੁਸੀਂ ਇਹਨੂੰ ਲਾਓਗੇ?
ਹਾਂਜੀ।
ਫਸਲ ਭਾਵੇਂ 3 ਮਹੀਨੇ ਦੀ ਹੁੰਦੀ, ਠੇਕਾ 6 ਮਹੀਨੇ ਦਾ ਗਿਣਿਆ ਜਾਂਦਾ।
ਹਾਂਜੀ।
ਕਿੰਨਾ ਖਰਚਾ ਦੱਸਿਆ ਤਕਰੀਬਨ ਹੋ ਜਾਏਗਾ ਐਸਟੀਮੇਟ ਨਾਲ?
ਐਸਟੀਮੇਟ ਤੇ ਤਕਰੀਬਨ
ਵਹਾਈ, ਖਾਦ, ਸਪਰੇਅ?
ਹਾਂਜੀ, ਲੱਖ ਤੋਂ ਉੱਤੇ ਹੀ ਜਾਣਾ।
ਕਿੱਲੇ ਦਾ?
ਹਾਂਜੀ।
ਇਹਨੂੰ ਕਿਸ ਤਰ੍ਹਾਂ ਫਰੋਖਤ ਕਰਦੇ ਨੇ ਫਿਰ? ਸਾਰੀਆਂ ਸਰਦੀਆਂ ਲਹਿੰਦੀਆਂ ਰਹਿੰਦੀਆਂ ਨੇ?
ਇਹ ਜੋ ਰੇਟ ਹੋਣਾ, ਅਸਾਂ ਵੇਖਣਾ ਕੋਈ ਨਹੀਂ ਇਹਨਾਂ ਨੂੰ। ਜਿਉਂ ਜਿਉਂ ਤਿਆਰ ਹੁੰਦੀ ਜਾਣਗੀਆਂ, ਅਸੀਂ ਇਹਨਾਂ ਨੂੰ ਪੁੱਟ ਪੁੱਟ ਕੇ, ਧੋ ਕੇ ਤੇ ਗੱਠੇ ਬੰਨ੍ਹ ਕੇ 10-12 ਮੂਲੀ ਦਾ, ਹਾਂਜੀ, ਤੇ ਮੰਡੀਆਂ ਵਿੱਚ ਲੈ ਕੇ ਜਾਵਾਂਗੇ।
ਮਤਲਬ ਰੋਜ਼ ਦੇ ਰੋਜ਼ ਦੀ ਤਰੀਕ ਜਿਹੜੀ ਤੁਹਾਡੀ ਮੁਖ਼ਤਲਿਫ ਹੋਏਗੀ?
ਹਾਂਜੀ। ਮੁਖ਼ਤਲਿਫ, ਰੋਜ਼ ਦੇ ਰੋਜ਼।
ਤਰੀਕ ਲੱਗੀ, ਕੱਲ੍ਹ ਪਤਾ ਨਹੀਂ ਕਿਸ ਤਰ੍ਹਾਂ ਦੀ ਲੱਗਣੀ ਹੈ।
ਹਾਂਜੀ, ਕੋਸ਼ਿਸ਼ ਇਹ ਕਰਾਂਗੇ ਕਿ ਜ਼ਿਆਦਾਤਰ ਜਲਦੀ ਖਤਮ ਹੋਣ।
ਠੀਕ ਹੋ।
ਰੇਟ ਦੀ ਵਜ੍ਹਾ ਤੋਂ।
ਸਬਜ਼ੀ ਦੇ ਕੰਮ ਨੂੰ ਕਿਸ ਤਰ੍ਹਾਂ ਦਾ ਕੰਮ ਸਮਝਦੇ ਤੁਸੀਂ?
ਸਭ ਤੋਂ ਬੈਸਟ ਸਬਜ਼ੀਆਂ ਦਾ ਕੰਮ।
ਕਣਕ ਮੁੰਜੀ ਨਾਲ ਬਿਹਤਰ ਹੈ?
ਹਾਂਜੀ।
ਆਹੋ, ਕਣਕ ਮੁੰਜੀ ਦਾ ਰੇਟ ਜਿਹੜਾ ਬਿਲਕੁਲ ਲੂਜ਼ ਕਰ ਗਏ ਨੇ।
ਬਿਲਕੁਲ।
ਤੇ ਸਬਜ਼ੀ ਨੂੰ ਤੁਸੀਂ ਅੱਛਾ ਸਮਝਦੇ, ਲੱਖ ਰੁਪਇਆ ਖਰਚਾ ਕਰਕੇ ਸਮਝਦੇ 2-3 ਲੱਖ ਵਟਿਆ ਜਾਏਗਾ ਕਿੱਲੇ ਚੋਂ?
ਹਾਂਜੀ, ਇਹ ਇਨਸ਼ਾਅੱਲਾ ਜ਼ਿਆਦਾ ਵੀ ਵੱਟੇ ਜਾ ਸਕਦੇ ਨੇ।
ਬਹੁਤ ਸ਼ੁਕਰੀਆ ਮਾਲੂਮਾਤ ਦੇਣ ਦਾ ਜੀ, ਬਹੁਤ ਅੱਛੀਆਂ ਗੱਲਾਂ ਕਰਦੇ ਤੁਸੀਂ। ਅਸਲਾਮ ਵਾਲੇਕੁਮ ਵਰਹਿਮਤੁੱਲਾਹਿ ਵਬਰਕਾਤੁਹੂ।